ਦੇਖੋ, ਅੱਜ ਪੰਜਾਬ ਸਰਕਾਰ ਨੇ ਲੀਡਰ ਆਫ ਆਪੋਜੀਸ਼ਨ ਸਰਦਾਰ ਪ੍ਰਤਾਪ ਸਿੰਘ ਬਾਜਵਾ ਤੇ ਇੱਕ FIR ਦਰਜ ਕੀਤੀ। FIR ਦਰਜ ਕਰਨ ਦਾ ਕਾਰਨ ਹੈ ਕਿ ਪ੍ਰਤਾਪ ਸਿੰਘ ਬਾਜਵਾ ਸਾਹਿਬ ਨੇ ਇੱਕ ਸਟੇਟਮੈਂਟ ਦਿੱਤੀ ਹੈ ਕਿ ਭਾਈ ਪੰਜਾਬ ਦੇ ਵਿੱਚ 50 ਬੰਬ ਆਏ ਨੇ, 18 ਚੱਲ ਗਏ, ਬਾਕੀਆਂ ਦਾ ਹਲੇ ਪਤਾ ਨਹੀਂ। ਸ਼੍ਰੋਮਣੀ ਅਕਾਲੀ ਦਲ ਦੇ ਕਾਂਗਰਸ ਦੇ ਨਾਲ ਬਹੁਤ ਵਿਚਾਰਕ ਮਤਭੇਦ ਨੇ, ਪਰ ਲੀਡਰ ਆਫ ਆਪੋਜੀਸ਼ਨ ਇੱਕ ਸੰਵਿਧਾਨਿਕ ਅਹੁਦਾ ਹੈ, ਇੱਕ ਇੰਸਟੀਟਿਊਸ਼ਨ ਹੈ। ਅਗਰ ਇਸ ਚੇਅਰ ਦੇ ਉੱਤੇ ਵੀ ਇਸ ਤਰੀਕੇ ਦੇ ਨਾਲ ਪਰਚੇ ਦਰਜ ਕੀਤੇ ਜਾਣਗੇ ਤਾਂ ਸ਼੍ਰੋਮਣੀ ਅਕਾਲੀ ਦਲ ਇਹਦੀ ਨਿੰਦਾ ਕਰਦਾ ਹੈ। ਸਰਕਾਰ ਦਾ ਐਸੀ ਕਾਰਵਾਈਆਂ ਦੇ ਖਿਲਾਫ ਅਸੀਂ ਵਿਰੋਧ ਕਰਦੇ ਹਾਂ। ਪਰ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਮੈਂ ਤੁਹਾਨੂੰ ਇੱਕ ਗੱਲ ਪੁੱਛਣੀ ਚਾਹੁੰਦਾ ਕਿ ਉਰੇ ਤਾਂ ਚਲੋ ਨਿਊਜ਼ ਆਈਟਮਸ ਦੇ ਵਿੱਚ, ਕਈ ਅਖਬਾਰਾਂ ਦੇ ਵਿੱਚ ਇਹ ਚੀਜ਼ ਪਬਲਿਸ਼ ਹੋਈ ਹੈ ਕਿ ਪੰਜਾਬ ਦੇ ਵਿੱਚ ਇੰਨੇ ਬੰਬ ਆਏ ਨੇ, ਇੰਨੇ ਚੱਲ ਗਏ, ਔਰ ਚੱਲ ਗਏ ਜਿਹੜੇ ਚੱਲੇ ਨੇ ਉਹ ਸਾਰਿਆਂ ਨੂੰ ਪਤਾ। 16 ਦੇ ਕਰੀਬ ਪੰਜਾਬ ਦੇ ਵਿੱਚ ਬਲਾਸਟ ਹੋ ਗਏ, ਕਾਲੀਆ ਸਾਹਿਬ ਦੇ ਘਰੇ ਹੋਇਆ, ਉਹ ਤੋਂ ਪਹਿਲਾਂ ਥਾਣਿਆਂ ਦੇ ਉੱਤੇ ਗ੍ਰਨੇਡ ਹਮਲੇ ਹੋਏ ਨੇ। ਪਰ ਤੁਹਾਡਾ ਇੱਕ ਆਪਣਾ ਅਫਸਰ ਜਤਿੰਦਰ ਭੰਗੂ, ਜਿਹੜਾ ਮੰਡੀ ਬੋਰਡ ਦਾ ਇੰਜੀਨੀਅਰ ਇਨ ਚੀਫ ਹੈ, ਉਹ ਤਾਂ ਸ਼ਰੇਆਮ ਇਹ ਗੱਲ ਕਹਿੰਦਾ ਕਿ ਮੈਂ 50 ਬੰਦੇ ਮਾਰੇ ਨੇ, ਚਾਰ ਮੈਂ ਹੋਰ ਮਾਰਨੇ ਨੇ, ਮੈਂ ਗ੍ਰਨੇਡ ਵੀ ਚਲਾ ਲੈਂਦਾ, ਤੇ ਉਹਦੇ ਖਿਲਾਫ ਮੈਂ ਲਿਖਤੀ ਸ਼ਿਕਾਇਤ DGP ਸਾਹਿਬ ਨੂੰ ਕੀਤੀ ਹੈ, ਉਹਦੇ ਤੇ ਤਾਂ ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ। ਕੀ ਦੇਸ਼ ਦੇ ਵਿੱਚ ਜਾਂ ਖਾਸ ਕਰਕੇ ਪੰਜਾਬ ਦੇ ਵਿੱਚ ਕੋਈ ਦੋਹਰਾ ਸੰਵਿਧਾਨ ਹੈ ਜਾਂ ਦੋਹਰਾ ਕਾਨੂੰਨ ਹੈ? ਕਿਉਂਕਿ ਇਹ ਜਿਹੜਾ ਕਨਸਟੀਟਿਊਸ਼ਨ ਆਫ ਇੰਡੀਆ ਹੈ, ਇਹ ਤਾਂ ਕਹਿੰਦਾ ਕਿ ਸਾਰੇ ਇੱਕ ਬਰਾਬਰ ਨੇ। ਸੋ ਅਗਰ ਪ੍ਰਤਾਪ ਬਾਜਵਾ ਸਾਹਿਬ ਤੇ ਸਿਰਫ ਇਸ ਗੱਲ ਲਈ ਪਰਚਾ ਹੋ ਗਿਆ ਕਿ ਉਹਨਾਂ ਨੇ ਜਿਹੜੀਆਂ ਚੀਜ਼ਾਂ ਅਖਬਾਰਾਂ ਦੇ ਵਿੱਚ ਛਪੀਆਂ, ਉਹ ਉਹਨਾਂ ਨੇ ਬੋਲ ਕੇ ਕਹਿਤੀਆਂ, ਤਾਂ ਫਿਰ ਇਹ ਜਤਿੰਦਰ ਭੰਗੂ ਨੂੰ ਤਾਂ ਹਾਲੇ ਤੱਕ ਨਾ ਪੁਲਿਸ ਨੇ ਸੱਦਿਆ, ਨਾ ਇਹਦੇ ਖਿਲਾਫ ਕੋਈ ਪਰਚਾ ਹੋਇਆ। ਲਿਖਤੀ ਵੀ ਸ਼ਿਕਾਇਤ ਹੈ, ਜਿਹੜਾ ਕਹਿੰਦਾ ਕਿ ਮੈਂ 50 ਬੰਦੇ ਮਾਰ ਚੁੱਕਿਆ, ਔਰ ਉਹ ਸਰਕਾਰੀ ਮੁਲਾਜ਼ਮ ਹੈ। ਲੀਡਰ ਆਫ ਆਪੋਜੀਸ਼ਨ ਤਾਂ ਵੱਡੀ ਗੱਲ ਹੈ, ਉਹ ਤਾਂ ਫੇਰ ਪ੍ਰਿਵਿਲੇਜ ਨੇ, ਉਹਨਾਂ ਕੋਲੇ ਕੋਈ ਇਨਫੋਰਮੇਸ਼ਨ ਹੋਣੀ। ਇਹ ਤਾਂ ਤੁਹਾਡਾ ਸਰਕਾਰੀ ਮੁਲਾਜ਼ਮ ਹੈ ਜਿਹੜਾ ਕਹਿੰਦਾ ਕਿ ਮੈਂ 50 ਬੰਬ ਚਲਾਏ ਨੇ, ਜਿਹੜਾ ਆਪਣੇ ਆਪ ਨੂੰ ਪਤਾ ਨਹੀਂ ਕਿਹਦਾ ਕਿਹਦਾ ਸਾਥੀ ਦੱਸਦਾ। ਸੋ ਇਹ ਚੀਜ਼ਾਂ ਦੇ ਉੱਤੇ ਵੀ ਥੋੜਾ ਧਿਆਨ ਦਿਓ ਤੇ ਇਹਦਾ ਆ ਕੇ ਜਵਾਬ ਦਿਓ, ਜਾਂ ਸਿਰਫ ਆਪਣੇ ਮੁਲਾਜ਼ਮਾਂ ਨੂੰ ਜਾਂ ਆਪਣੇ ਚਹੇਤਿਆਂ ਨੂੰ ਤੁਸੀਂ ਸ਼ੈਲਟਰ ਕਰਦੇ ਹੋ ਕਿ ਭਾਈ ਜੇ ਵਿਰੋਧੀ ਧਿਰ ਦਾ ਹੈ, ਉਹਦੇ ਤੇ ਕਰੋ ਕਾਰਵਾਈ, ਉਹਦੇ ਤੇ ਕਰੋ ਪਰਚੇ, ਜਿਹੜੇ ਸਾਡੇ ਆਪਣੇ ਨੇ ਚਾਹੇ ਉਹ ਕਤਲ ਵੀ ਕਰ ਦੇਣ, ਆਹੀ ਕਹਿ ਰਹੇ ਨਾ ਅਫਸਰ ਕਿ ਮੈਂ ਕਤਲ ਕੀਤੇ ਨੇ, ਉਹ ਕਤਲ ਵੀ ਕਰ ਦੇਣ ਤੇ ਉਹਨਾਂ ਨੂੰ ਮਾਫ ਹੈ। ਇਹਦੀ ਹੁਣ ਸਪਸ਼ਟੀਕਰਨ ਮੁੱਖ ਮੰਤਰੀ ਪੰਜਾਬ ਤੁਹਾਨੂੰ ਹੁਣ ਦੇਣਾ ਪੈਣਾ।